ਸ਼੍ਰੋਮਣੀ ਅਕਾਲੀ ਦਲ ਅਤੇ ਬਹੁਜਨ ਸਮਾਜ ਪਾਰਟੀ ਦੇ ਗੱਠਜੋੜ ਸਮੇਂ ਲੋਕ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਵੱਲੋਂ ਦਿੱਤੇ ਗਏ ਬਿਆਨ ਤੇ ਹੁਣ ਸਿਆਸਤ ਭਖਣੀ ਸ਼ੁਰੂ ਹੋ ਚੁੱਕੀ ਹੈ। ਇਸ ਮੁੱਦੇ ਤੇ Ludhiana ਵਿੱਚ ਆਮ ਆਦਮੀ ਪਾਰਟੀ ਤੇ ਸ਼੍ਰੋਮਣੀ ਅਕਾਲੀ ਦਲ ਬਹੁਜਨ ਸਮਾਜ ਪਾਰਟੀ ਨੇ ਪ੍ਰਦਰਸ਼ਨ ਕੀਤਾ ਹੈ। ਅਕਾਲੀ ਦਲ ਤੇ ਬਸਪਾ ਦੇ ਸੀਨੀਅਰ ਆਗੂਆਂ ਨੇ ਲੋਕ ਸਭਾ ਮੈਂਬਰ ਰਵਨੀਤ ਸਿੰਘ ਬਿੱਟੂ ਖਿਲਾਫ ਪੁਲਿਸ ਕਮਿਸ਼ਨਰ ਰਾਕੇਸ਼ ਅਗਰਵਾਲ ਨੂੰ ਲਿਖਤੀ ਸ਼ਿਕਾਇਤ ਦਿੱਤੀ ਅਤੇ ਬਿੱਟੂ ਖਿਲਾਫ ਕੇਸ ਦਰਜ ਕਰਨ ਦੀ ਵੀ ਮੰਗ ਕੀਤੀ।
ਪਾਰਟੀਆਂ ਦੀ
ਇੱਕ ਮਿੰਟ।
ਦੋਵਾਂ ਪਾਰਟੀਆਂ ਦੀ ਮੀਟਿੰਗ ਕਰਕੇ ਫਿਰ ਅਸੀਂ ਅਗਲਾ ਪ੍ਰੋਗਰਾਮ ਤਿਆਰ।
ਪਿੱਛੇ ਚੁੱਪ ਕਰਾਇਆ ਜੀ। ਕਿੰਨੀ ਕਿੰਨੀ ਦੇਰ ਵੇਟ ਕਰੋਗੇ?
ਬਹੁਤ ਗੰਭੀਰ ਮਸਲਾ ਹੈ। ਨਹੀਂ, ਅਸੀਂ ਤੇ ਅੱਜ ਕਹਿ ਦਿੱਤਾ ਉਹਨਾਂ ਨੂੰ, ਕਮਿਸ਼ਨਰ ਸਾਹਿਬ ਨੂੰ, ਕਿ ਐਫ ਆਈ ਆਰ ਤਾਂ ਇਮੀਡੀਏਟਲੀ ਲੌਜ ਹੋਣੀ ਚਾਹੀਦੀ, ਕਿਉਂਕਿ ਕ੍ਰਾਈਮ ਹੋ ਗਿਆ ਔਰ ਫੌਜਦਾਰੀ ਦੇ ਵਿੱਚ ਇੰਤਜ਼ਾਰ ਦੀ ਲੋੜ ਨਹੀਂ ਹੁੰਦੀ।
ਮੇਰੇ ਸਾਹਮਣੇ।
ਜਦੋਂ ਹੈਪਨਿੰਗ ਹੋ ਚੁੱਕੀ ਹੈ ਤਾਂ ਇਮੀਡੀਏਟਲੀ ਕੇਸ ਦਰਜ ਕਰਨਾ ਚਾਹੀਦਾ, ਉਹਨੂੰ ਅਰੈਸਟ ਕਰਨਾ ਚਾਹੀਦਾ।
ਕੀ ਭਰੋਸਾ ਦਵਾਇਆ ਜੀ ਤੁਹਾਨੂੰ ਅੱਜ ਜਿਹੜਾ ਹੈਗਾ ਪੁਲਿਸ ਕਮਿਸ਼ਨਰ ਵੱਲੋਂ?
ਇਹ ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਤੁਸੀਂ ਕਮਿਸ਼ਨਰ ਸਾਹਿਬ ਨੂੰ ਮਿਲੋ, ਕਿਉਂਕਿ ਜਿਹੜਾ ਰਵਨੀਤ ਬਿੱਟੂ ਹੈ, ਇੱਥੇ ਤੱਕ ਸ਼ਕਤੀਸ਼ਾਲੀ Congress ਦਾ ਲੀਡਰ ਹੈ।
ਕੋਈ ਉੱਪਰ ਚਲੋ।
ਇਸ ਕਰਕੇ ਸਾਨੂੰ ਪਤਾ ਹੈ ਕਿ ਉਹਨੂੰ ਬਚਾਉਣ ਦੀ ਕੋਸ਼ਿਸ਼ Congress ਸਰਕਾਰ, ਸੋਨੀਆ ਗਾਂਧੀ ਕਰੇਗੀ, ਕਿਉਂਕਿ ਉਹਨਾਂ ਨੂੰ ਖੁਸ਼ ਕਰਨ ਵਾਸਤੇ ਉਹਨੇ ਸਾਰਾ ਕੁਝ ਕੀਤਾ।
ਚੀਮਾ ਚੀਮਾ ਸਾਹਿਬ, ਇੱਕ ਮਲੌਦ ਦੇ ਵਿੱਚ ਘਟਨਾ ਵਾਪਰੀ ਹੈ ਜਿੱਥੇ ਕਿ ਇੱਕ ਅ, ਰੋਸ ਪ੍ਰਦਰਸ਼ਨ ਹੋ ਰਿਹਾ ਸੀ ਦਲਿਤਾਂ ਵੱਲੋਂ, ਉੱਥੇ ਹਮਲਾ ਕੀਤਾ ਗਿਆ ਜਾਂ ਤੇ ਸ਼ਬਦ ਕਹਿ ਗਏ, ਇੱਟਾਂ ਪੱਥਰ ਪਏ।
ਹਾਂ, ਔਰ ਜਾਤ ਜਾਤੀ ਸੂਚਕ ਸ਼ਬਦਾਂ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਗਈ ਹੈ।
ਇਹਦੇ ਬਾਰੇ ਕੀ ਕਹਿਣਾ, ਜਿਹੜੇ ਕੋਈ ਲੋਕਤੰਤਰਿਕ ਤੇ
ਦੇਖੋ, ਮਲੌਦ ਵਾਲਾ ਐਮਐਲਏ ਵੀ ਬਿੱਟੂ ਦਾ ਹੀ ਭਰਾ ਹੈ, ਇਹਨਾਂ ਦੇ ਪਿੰਡ ਦਾ, ਇਹਨਾਂ ਦੀ ਹੀ ਸ਼ਹਿ ਹੈ। ਇਸ ਕਰਕੇ ਇੰਨੀ ਨਫ਼ਰਤ ਦਲਿਤ ਸਮਾਜ ਦੇ ਮਨ ਦੇ ਵਿੱਚ ਜੇ ਬਿੱਟੂ ਦੇ ਵਿੱਚ ਹੈ, ਤੇ ਜਿਹੜਾ ਉਹਨਾਂ ਦੇ ਸਹਾਰੇ ਐਮਐਲਏ ਬਣਿਆ, ਉਹਦੇ ਚ ਕਦੋਂ ਘੱਟ ਹੋ?
ਕਿ ਜੇ ਇਹਨਾਂ ਨੂੰ ਬਣਦੀ ਕਾਰਵਾਈ ਜਿਹੜੀ ਕਾਨੂੰਨੀ, ਇੱਕ ਤੇ ਪਰਚਾ ਕਰਕੇ ਅੰਦਰ ਕਰੋ, ਔਰ ਦੂਸਰਾ ਜਿਹੜਾ ਕਿ ਸੋਨੀਆ ਗਾਂਧੀ ਜੀ ਜਾਂ ਰਾਹੁਲ ਜੀ ਜਾਂ ਉਹਨਾਂ ਦੇ ਸੀਨੀਅਰ ਲੀਡਰਸ਼ਿਪ, ਉਹ ਪਾਰਟੀ ਦੇ ਵਿੱਚੋਂ ਬਣਦੀ ਅਨੁਸ਼ਾਸਨੀ ਕਾਰਵਾਈ ਕਰਕੇ ਕੱਢਣ, ਕਿਉਂਕਿ ਇਹਨਾਂ ਨੇ ਬਹੁਤ ਵੱਡੀ ਸੱਟ ਜਿਹੜੀ ਆ ਉਹ ਸਿੱਖ ਸਮਾਜ ਤੇ ਤੇ ਦਲਿਤ ਵਰਗ ਤੇ ਜਿਹੜੀ ਮਾਰੀ ਆ। ਔਰ ਜਿਹੜੇ ਧਰਮਾਂ, ਜਿਹੜੇ ਦੋਨਾਂ ਸਥਾਨਾਂ ਦੀ ਗੱਲ ਕਰਦੇ ਪਵਿੱਤਰ ਦੀ, ਉੱਥੇ ਇਸ ਵੇਲੇ ਇਹਨਾਂ ਦਾ ਉੱਥੇ ਮੰਤਰੀ ਆ ਇਸੇ ਭਾਈਚਾਰੇ ਚੋਂ। ਇਹਨੂੰ ਨਹੀਂ ਪਤਾ ਵੀ ਉਹ ਰਿਜ਼ਰਵ ਸੀਟ ਆ ਜਿਹੜੀ ਆਪਣਾ ਚਮਕੌਰ ਸਾਹਿਬ ਵਾਲੀ, ਹਰ ਵਾਰੀ ਉੱਥੋਂ ਇਹ ਲੋਕ ਬਣਦੇ, ਤੇ ਅੱਜ ਜੇ ਕੋਈ ਬਹੁਜਨ ਵਾਲਾ ਕੋਈ ਉੱਥੋਂ ਲੜਦਾ ਜਾਂ ਹੋਰ, ਉਹ ਤੇ ਅਪਵਿੱਤਰ ਹੋ ਗਿਆ, ਤੇ ਜਿਹੜੇ ਪਹਿਲਾਂ ਉੱਥੇ ਜਿਹੜੇ ਇਸੇ ਭਾਈਚਾਰੇ ਦੇ ਵਿੱਚ ਆ, ਉਹ ਵੀ ਵਧੀਆ ਨੂੰ ਪਤਾ ਜਾਣ ਬੁੱਝ ਕੇ ਇਹਨਾਂ ਨੇ ਬਹੁਤ ਵੱਡੀ ਜਿਹੜੀ ਸੱਟ ਵੱਜੀ। ਪੰਜਾਬ ਦੇ ਵਿੱਚ ਬਹੁਤ ਵੱਡਾ ਗਰੀਬ ਭਾਈਚਾਰੇ 'ਚ, ਸਿੱਖ ਭਾਈਚਾਰੇ 'ਚ ਰੋਸ ਹੈ ਕਿ ਇਹਦੇ ਖਿਲਾਫ ਜਿਹੜੀ ਅੱਜ ਪੁਲਿਸ ਸਾਹਿਬ ਨੇ ਕਿਹਾ ਵੀ ਕਾਰਵਾਈ ਕਰੋ, ਔਰ ਤਾਂ ਜੋ ਪੰਜਾਬ ਦੇ ਲੋਕ ਜਿਹੜੇ ਇਨਸਾਫ ਹੋ ਗਏ, ਉਹਨਾਂ ਨੂੰ ਪਤਾ ਲੱਗੇ ਵੀ ਸਾਨੂੰ ਕੁਝ ਇਨਸਾਫ ਜਿਹੜਾ ਅੱਜ, ਅੱਜ ਦੀ ਸਰਕਾਰ ਜਿਹੜੀ ਦੇ, ਦੇ ਸਕਦੀ ਉਹ ਦੇਵੇ। ਇਸ ਲਈ ਅੱਜ ਸਾਰਾ ਡੈਪੂਟੇਸ਼ਨ ਜਿਹੜਾ।
ਇਹ ਧੱਕਾ ਨਹੀਂ ਲੱਗਿਆ ਹੈਗਾ ਜਿਹੜਾ ਇਹਨਾਂ ਨੂੰ ਗੱਠਜੋੜ ਹੋਇਆ ਉਹ ਤੋਂ ਕਿਤੇ ਇਹਨਾਂ ਤੋਂ ਨ- ਇਹ- ਇਹ- ਇਹਨਾਂ ਨੂੰ ਤਾਂ
ਮੈਂ ਇਹ ਵੀ ਸਮਝਦਾ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਪਹਿਲੀ ਵਾਰੀ ਹੋਇਆ ਕਿ ਜਦੋਂ ਪਾਰਟੀਆਂ ਸਾਰੀਆਂ ਹੀ ਸਮਝੌਤੇ ਕਰਦੀਆਂ ਇੱਕ ਦੂਜੇ ਨਾਲ। ਔਰ ਜਦੋਂ ਤੁਹਾਨੂੰ ਯਾਦ ਹੋਣਾ, ਇਹਨਾਂ ਦੀ ਸੈਂਟਰ ਸਰਕਾਰ ਸਰਦਾਰ ਮਨਮੋਹਨ ਸਿੰਘ ਦੀ ਅਗਵਾਈ ਥੱਲੇ ਬਣੀ, ਬ-, ਬਾਈ ਤੇਈ ਪਾਰਟੀਆਂ ਸੀ ਜਿਹੜੀਆਂ ਸਾਂਝੀ ਮਤਲਬ ਕਰਕੇ ਤੇ ਇਹਨਾਂ ਨੇ ਸਰਕਾਰ ਚਲਾਈ। ਅੱਜ ਦੋਨਾਂ ਪਾਰਟੀਆਂ ਦਾ ਇਕੱਠ ਵੇਖ ਕੇ ਇੰਨਾ ਘਬਰਾ ਗਈਆਂ, ਇੰਨਾ ਘਬਰਾ ਗਈਆਂ। ਮੇਰਾ ਹਿਸਟਰੀ ਦੇ ਵਿੱਚ ਪਹਿਲੀ ਵਾਰੀ ਆ ਵੀ ਇਹ ਇਸ ਤਰ੍ਹਾਂ ਹੋਇਆ, ਨਹੀਂ ਤੇ ਕਦੀ ਵੀ ਨਹੀਂ ਇਸ ਤਰ੍ਹਾਂ ਹੁੰਦਾ ਵੀ ਪਾਰਟੀ ਨਾਲੇ ਇਹਨੂੰ ਪੁੱਛ ਕੇ ਥੋੜ੍ਹਾ ਸਮਝੌਤਾ ਕਰਨਾ ਸੀ ਬਿੱਟੂ ਨੂੰ ਆਪਣੀ ਪਾਰਟੀ ਦੇ। ਆਪਣੀ ਪਾਰਟੀ 'ਚ ਇੰਨਾ ਖਿਲਾਰਾ ਪਿਆ, ਤੁਸੀਂ ਦੇਖਿਆ ਰੋਜ਼ ਨਵੇਂ ਤੋਂ ਨਵੇਂ ਕੰਮ ਜਿਹੜੇ ਚੱਲ ਰਹੇ ਆ, ਤੇ ਸਾਨੂੰ ਇਹ ਗੱਲ ਦੀਆਂ ਗੱਲਾਂ ਦੱਸ ਰਹੇ ਜੀ ਇਹਨਾਂ ਨੂੰ ਇਸ ਤਰ੍ਹਾਂ ਕਰਨਾ ਚਾਹੀਦਾ ਸੀ, ਇਹਨਾਂ ਨੂੰ ਸਮਝੌਤਾ ਨਹੀਂ ਕਰਨਾ ਚਾਹੀਦਾ ਜੀ। ਇਸ ਕਰਕੇ ਇੰਨਾ ਘਬਰਾ ਗਏ ਆ ਸਭ ਤੋਂ ਵੱਧ Congress ਘਬਰਾਈ, ਉਸ ਤੋਂ ਵੱਧ ਜਿਹੜੀ ਆ ਉਹ ਦੂਜੀ ਜਿਹੜੀ ਆਮ ਪਾਰਟੀ ਉਹ ਘਬਰਾਈ ਆ।
Ludhiana ਤੋਂ ਹਰਜੀਤ ਸਿੰਘ ਦੀ ਰਿਪੋਰਟ, S M Z News.